ਅਮੂਮਨ ਅਸੀਂ ਕੱਲਾ ਮਾਸਟਰ ਤਾਰਾ ਸਿੰਘ ਨੂੰ ਕਹਿ ਦਿੰਦੇ ਹਾਂ ਕਿ ਹਾਂਜੀ ਉਹ ਜ਼ਿੰਮੇਵਾਰ ਹੈ, ਉਹਨੇ ਇੰਜ ਕਰ ਦਿੱਤਾ, ਉਂਝ ਕਰ ਦਿੱਤਾ, ਜਦੋਂ ਕਿ ਜੋ ਵੀ ਫੈਸਲੇ ਸੀਗੇ ਨਾ, ਉਹ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਸੀਗੇ। ਉਹਨੂੰ ਵਿਚਾਰਨ ਦੀ ਲੋੜ ਹੈ, ਇਹ ਸਮਝਣ ਦੀ ਜ਼ਰੂਰਤ ਹੈ ਕਿ ਵਾਕਈ ਅੰਗਰੇਜ਼ ਸਿੱਖਾਂ ਨੂੰ ਕੁਝ ਦੇਣ ਲਈ ਤਿਆਰ ਸੀਗਾ ਵੀ। ਅਕਾਲੀ ਦਲ ਦੇ ਵਿੱਚ ਬੜੇ ਲੀਡਰ ਸਨ ਜਿਹੜੇ ਅੱਗੇ ਪਿੱਛੇ ਹੁੰਦੇ ਰਹੇ ਆ ਸਮੇਂ-ਸਮੇਂ ਦੇ ਉੱਤੇ, ਕਿਤੇ ਕਾਂਗਰਸ ਚਲੇ ਗਏ, ਕਿਤੇ ਅਕਾਲੀ ਦਲ ਚ ਆ ਗਏ, ਪਰ ਮਾਸਟਰ ਜੀ ਅਕਾਲੀ ਦਲ ਦੇ ਵਿੱਚ ਹੀ ਖਲੋਤੇ ਰਹੇ ਹਨ। ਪੰਥ ਲਈ ਜੀਵੇ ਤੇ ਪੰਥ ਲਈ ਮਰੇ। 22 ਨਵੰਬਰ 1967 ਈਸਵੀ ਨੂੰ ਇਹ ਗੁਰੂ ਕਾ ਸਿੱਖ ਸਦੀਵੀ ਵਿਛੋੜਾ ਪੰਥ ਨੂੰ ਦੇ ਜਾਂਦਾ ਹੈ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਸ਼੍ਰੋਮਣੀ ਕਮੇਟੀ ਦਾ ਉਹ ਵਾਹਿਦ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦਾ, ਸੈਂਟਰਲ ਸਿੱਖ ਲੀਗ ਦਾ, ਜਿਹੜਾ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋ ਕੇ ਖੰਡੇ ਬਾਟੇ ਦੀ ਪੌਲ ਛਕਾਉਂਦਾ ਰਿਹਾ। ਉਹਨਾਂ ਦੀ ਇਮਾਨਦਾਰੀ ਦੇਖੋ ਤੁਸੀਂ ਮਾਸਟਰ ਤਾਰਾ ਸਿੰਘ ਉਹਨਾਂ ਦੀ। ਉਹ ਜ਼ਿਕਰ ਆਉਂਦਾ, ਕਹਿੰਦੇ ਉਹਨਾਂ ਦੀ ਆਪਣੀ ਬੱਚੀ ਬਿਮਾਰ ਤੇ ਜਦੋਂ ਉਹਨਾਂ ਪਾਸ ਪੈਸੇ ਮੰਗਣ ਆਈ ਤੇ ਉਹਨਾਂ ਨੇ ਖੀਸਾ ਦਿਖਾ ਦਿੱਤਾ ਵੀ ਧੀਏ ਪੈਸੇ ਹੈ ਨਹੀਂ ਗੇ, ਡਾਕਟਰ ਨੂੰ ਜਾ ਕੇ ਕਹਿ ਦੀਂ ਖਾਤੇ 'ਚ ਲਿਖ ਲਵੇ, ਜਦੋਂ ਹੋਣਗੇ ਦੇ ਦਿਆਂਗੇ। ਤੇ ਥੋੜ੍ਹੇ ਟਾਈਮ ਬਾਅਦ ਅਕਾਲੀ ਦਲ ਦਾ ਕੋਈ ਵਰਕਰ ਪੈਸੇ ਮੰਗਣ ਆਇਆ ਤੇ ਉਹਨਾਂ ਨੇ ਆਪਣੇ ਦੂਸਰੇ ਖੀਸੇ 'ਚੋਂ ਕੱਢ ਕੇ ਪੈਸੇ ਦੇ ਦਿੱਤੇ। ਤੇ ਕੋਲ ਬੈਠੇ ਸੱਜਣ ਨੇ ਪੁੱਛਿਆ ਵੀ ਮਾਸਟਰ ਜੀ ਇਹ ਕੀ? ਕਹਿਣ ਲੱਗੇ ਮੇਰੇ ਘਰ ਵਾਲਾ ਖੀਸਾ ਖਾਲੀ ਹੈ, ਉਹ ਪੰਥ ਵਾਲਾ ਖੀਸਾ ਹੈ, ਉਹ ਪੰਥ ਦੀ ਸੇਵਾ ਦੇ ਵਾਸਤੇ, ਉਹਦੇ ਵਿੱਚੋਂ ਮੈਂ 1 ਰੁਪਈਆ ਵੀ ਆਪਣੇ ਘਰ 'ਚ ਨਹੀਂ ਜੇ ਵਰਤ ਸਕਦਾ। ਆਪਣੇ ਘਰੋਂ ਸਾਈਕਲ ਦੇ ਉੱਤੇ ਉਹ ਆਉਂਦੇ ਰਹੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ। ਸ਼੍ਰੋਮਣੀ ਕਮੇਟੀ ਦੇ ਪੈਨ ਨਾਲ ਇੱਕ ਅੱਖਰ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਕਾਗਜ਼ ਦੇ ਉੱਤੇ ਨਹੀਂ ਲਿਖਦੇ ਸਨ। ਆਖਿਆ ਕਰਦੇ ਸਨ ਇਹ ਪੰਥ ਦੇ ਪੈਸੇ ਦੀ ਸਿਆਹੀ ਹੈ। ਉਹਦੇ ਵਰਗਾ ਇਮਾਨਦਾਰ ਲੱਭਿਆ ਜਾ ਸਕਦਾ? ਨਹਿਰੂ ਨੇ ਇੱਕ ਵਾਰੀ ਕੋਸ਼ਿਸ਼ ਕੀਤੀ ਕਿ ਜਿਵੇਂ ਦੂਸਰੇ ਅਕਾਲੀ ਲੀਡਰ ਹੈਗੇ ਆ, ਉਹ ਅਹੁਦਿਆਂ ਦੇ ਪਿੱਛੇ ਦੌੜਦੇ ਭੱਜਦੇ ਆ, ਉਹਨੇ ਮਾਸਟਰ ਤਾਰਾ ਸਿੰਘ ਦੇ ਕੰਨਾਂ ਦੇ ਵਿੱਚ ਇਹ ਗੱਲ ਪਾਉਣ ਦੀ ਕੋਸ਼ਿਸ਼ ਕੀਤੀ ਵੀ ਤੁਹਾਨੂੰ ਉਪ ਰਾਸ਼ਟਰਪਤੀ ਬਣਾ ਦਿਆਂਗੇ। ਤੇ ਮਾਸਟਰ ਤਾਰਾ ਸਿੰਘ ਜੀ ਨੇ ਇਸ ਗੱਲ ਤੋਂ ਮਨ੍ਹਾ ਕਰ ਦਿੱਤਾ। ਤੇ ਜਦੋਂ ਕੁਝ ਸਿੱਖ ਆਗੂਆਂ ਨੂੰ, ਜਿਹਦੇ ਚ ਭਾਨ ਸਿੰਘ ਹੋਣੀ, ਭਗਤ ਸਿੰਘ ਹੋਣੀ ਸਨ, ਗੋਪਾਲ ਸਿੰਘ ਕੌਮੀ ਹੋਣੀ ਸਨ, ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਮਾਸਟਰ ਜੀ ਨੂੰ ਆਖਿਆ ਵੀ ਤੁਸੀਂ ਜਵਾਬ ਕਾਹਤੋਂ ਦੇ ਦਿੱਤਾ ਹੈ? ਤੇ ਮਾਸਟਰ ਜੀ ਦਾ ਉੱਤਰ ਸੀਗਾ, ਕਹਿਣ ਲੱਗੇ ਅਕਾਲੀ ਦਲ ਨੂੰ ਬਚਾਉਣ ਵਾਸਤੇ। ਕਹਿਣ ਲੱਗੇ ਚੇਤਾ ਰੱਖਣਾ, ਜਿੰਨਾ ਚਿਰ ਅਕਾਲੀ ਦਲ ਦਾ ਪ੍ਰਧਾਨ ਕੋਈ ਵੀ ਸਰਕਾਰੀ ਅਹੁਦਾ ਨਹੀਂ ਸਵੀਕਾਰਦਾ ਗਾ, ਓਨਾ ਚਿਰ ਹੀ ਉਹ ਪੰਥ ਦੀ ਗੱਲ ਕਰ ਸਕੇਗਾ। ਤੇ ਜਿਸ ਦਿਨ ਅਕਾਲੀ ਦਲ ਦਾ ਪ੍ਰਧਾਨ ਸਰਕਾਰੀ ਅਹੁਦਾ ਸਵੀਕਾਰ ਲਵੇਗਾ ਨਾ ਕਿਸੇ ਤਰ੍ਹਾਂ ਦਾ ਵੀ, ਉਹਦੇ ਬਸ ਅਕਾਲੀ ਦਲ ਖੇਰੂ ਖੇਰੂ ਹੋ ਜਾਏਗਾ। ਤੇ ਇਹਦੀ ਤੇ ਮਿਸਾਲ ਅੱਜ ਸਾਡੇ ਸਾਹਮਣੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਠੋਹਾਰ ਦਾ ਇਲਾਕਾ ਸਿੱਖ ਤਵਾਰੀਖ ਅੰਦਰ ਇੱਕ ਖਾਸ ਥਾਂ ਰੱਖਦਾ ਹੈਗਾ। ਇਸ ਧਰਤੀ ਨੇ ਜਿੱਥੇ ਸਿੱਖਾਂ ਨੂੰ ਬੜੇ ਧਾਰਮਿਕ ਆਗੂ ਦਿੱਤੇ ਹੈ, ਉੱਥੇ ਹੀ ਨਾਲ ਨਾਲ ਇਸ ਧਰਤੀ ਨੇ ਸਿੱਖ ਰਾਜਨੀਤੀ ਅਤੇ ਸਿੱਖ ਵਿੱਦਿਅਕ ਪ੍ਰਣਾਲੀਆਂ ਦੇ ਲਈ ਵੀ ਬੜੇ ਸੁਚੱਜੇ ਸੱਜਣ ਆ ਜਿਹੜੇ ਉਹ ਕੌਮ ਦੀ ਝੋਲੀ ਦੇ ਵਿੱਚ ਪਾਏ।
ਪੋਠੋਹਾਰ ਦੀ ਧਰਤੀ ਦੇ ਉੱਤੇ ਕੋਈ ਵੇਲਾ ਸੀ ਜਦੋਂ ਖਾਲਸਾ ਫੌਜਾਂ ਨੇ ਹਥਿਆਰ ਸੁੱਟੇ ਤੇ ਪੰਜਾਬ ਹੈ ਜਿਹੜਾ ਉਹ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਚਲਾ ਗਿਆ। ਇੱਥੋਂ ਦੇ ਲੋਕ ਅਜੇ ਸੱਥਾਂ ਦੇ ਵਿੱਚ ਬੈਠ ਕੇ ਤੇ ਘਰਾਂ ਵਿੱਚ ਸੁਆਣੀਆਂ ਰਣਜੀਤ ਸਿੰਘ ਦੇ ਰਾਜ ਦੀ ਬਾਤ ਪਾਉਂਦੀਆਂ ਸਨ। ਉਧਰ ਦੂਸਰੇ ਬੰਨੇ ਸਿੱਖ ਧਰਮ ਦੇ ਵਿੱਚ ਆਈਆਂ ਹੋਈਆਂ ਊਣਤਾਈਆਂ ਨੂੰ ਦੂਰ ਕਰਨ ਦੇ ਲਈ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਹੋ ਚੁੱਕੀ ਸੀ। ਉਹ ਆਪਣੇ ਪੂਰੇ ਜੋਬਨ ਉੱਤੇ ਸੀ। ਐਨ ਇਸੇ ਵੇਲੇ 1885 ਈਸਵੀ ਵਿੱਚ 24 ਜੂਨ ਵਾਲੇ ਦਿਨ ਰਾਵਲਪਿੰਡੀ ਦੇ ਲਾਗੇ ਹਰਿਆਲ ਪਿੰਡ ਵਿੱਚ ਗੋਪੀ ਚੰਦ ਮਲਹੋਤਰਾ, ਜੋ ਪਟਵਾਰੀ ਸਨ, ਉਹਨਾਂ ਦੇ ਗ੍ਰਹਿ ਬੀਬੀ ਮੂਲਾ ਦੇਵੀ ਦੇ ਕੁੱਖੋਂ ਇੱਕ ਨਿਆਣੇ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਘਰਦੇ ਨਾਨਕ ਚੰਦ ਰੱਖਦੇ ਆ। ਪਿੰਡ ਵਿੱਚ ਤਾਲੀਮ ਦਿਵਾਉਣ ਦੇ ਲਈ ਕੋਈ ਸਾਧਨ ਨਹੀਂ ਸਨ, ਇਸ ਲਈ ਨਾਲ ਦੇ ਪਿੰਡ ਪੜ੍ਹਨ ਪਾਇਆ ਗਿਆ ਹਰਨਾਲ ਵਿੱਚ। ਉੱਥੇ ਪੰਜਵੀਂ ਤੱਕ ਪੜ੍ਹਾਈ ਕੀਤੀ। ਅਗਲੇਰੀ ਵਿੱਦਿਆ ਵਾਸਤੇ ਰਾਵਲਪਿੰਡੀ ਦੇ ਮਿਸ਼ਨ ਸਕੂਲ ਦੇ ਵਿੱਚ ਪੜ੍ਹਨ ਲਾ ਦਿੱਤਾ ਗਿਆ। ਜਿਨ੍ਹਾਂ ਵੇਲਿਆਂ ਦੇ ਵਿੱਚ ਰਾਵਲਪਿੰਡੀ ਪੜ੍ਹਾਈ ਕਰ ਰਹੇ ਸਨ, ਇੱਕ ਦਿਨ ਪਤਾ ਲੱਗਾ ਕਿ ਸੰਤ ਅਤਰ ਸਿੰਘ ਮਸਤੂਆਣੇ ਵਾਲੇ ਰਾਵਲਪਿੰਡੀ ਆਏ ਹੋਏ ਹੈ। ਉਹਨਾਂ ਦੇ ਵਿਚਾਰ ਸੁਣਨ ਵਾਸਤੇ ਗਏ, ਬੜੇ ਪ੍ਰਭਾਵਿਤ ਹੋਏ ਭਾਈ ਨਾਨਕ ਚੰਦ। ਉਹਨਾਂ ਦੇ ਨਾਲ ਹੀ ਅੱਗੇ ਡੇਰਾ ਖਾਲਸਾ ਤੱਕ ਚਲੇ ਗਏ। ਉੱਥੇ ਖੰਡੇ ਬਾਟੇ ਦੀ ਪੌਲ ਤਿਆਰ ਹੋਈ ਸੀ ਤੇ ਨਾਨਕ ਚੰਦ ਨੇ ਵੀ ਆਪਣਾ ਨਾਂ ਉਹਨਾਂ ਅਭਿਲਾਸ਼ੀਆਂ ਦੇ ਵਿੱਚ ਦਰਜ ਕਰਵਾ ਦਿੱਤਾ ਜਿਨ੍ਹਾਂ ਨੇ ਛਕਣੀ ਸੀ। ਉਹਨਾਂ ਵੇਲਿਆਂ ਦੇ ਵਿੱਚ ਇੱਕ ਰੀਤ ਹੋਇਆ ਕਰਦੀ ਸੀ ਕਿ ਜੋ ਖੰਡੇ ਬਾਟੇ ਦੀ ਪੌਲ ਛਕਦਾ ਸੀ, ਉਹਦਾ ਨਾਮ ਬਾਅਦ ਦੇ ਵਿੱਚ ਬਦਲ ਕੇ ਰੱਖਿਆ ਜਾਂਦਾ ਸੀ। ਸੋ ਇਸੇ ਤਰ੍ਹਾਂ ਖੰਡੇ ਬਾਟੇ ਦੀ ਪੌਲ ਛਕਣ ਤੋਂ ਬਾਅਦ ਨਾਨਕ ਚੰਦ ਦਾ ਨਾਮ ਰੱਖਣ ਵਾਸਤੇ ਜਿਹੜਾ ਅੱਖਰ ਆਇਆ ਉਹ ਤੱਤਾ ਸੀ ਤੇ ਸੰਤ ਅਤਰ ਸਿੰਘ ਹੁਣਾਂ ਨੇ ਹੀ ਤੱਤੇ ਅੱਖਰ ਤੋਂ ਨਾਮ ਤਾਰਾ ਸਿੰਘ ਰੱਖ ਦਿੱਤਾ ਤੇ ਨਾਲ ਅਸੀਸ ਦਿੱਤੀ ਕਿ ਪੁੱਤਰਾ, ਤੇਰਾ ਨਾਮ ਹੀ ਇਕੱਲਾ ਤਾਰਾ ਸਿੰਘ ਨਹੀਂ, ਤੂੰ ਇੱਕ ਦਿਨ ਪੰਥ ਅੰਦਰ ਤਾਰਾ ਬਣ ਕੇ ਚਮਕੇਗਾ। ਸੋ ਵੱਡਿਆਂ ਦੀ ਅਸੀਸ ਸੀ, ਫਲ ਤੇ ਲੱਗਣਾ ਹੀ ਸੀ। ਫੇਰ ਮੈਟ੍ਰਿਕ ਪਾਸ ਕਰਨ ਤੋਂ ਬਾਅਦ ਖਾਲਸਾ ਕਾਲਜ ਅੰਮ੍ਰਿਤਸਰ ਆ ਗਏ। ਇੱਥੇ ਇਹਨਾਂ ਨੂੰ ਉਸ ਵਕਤ ਸੁੰਦਰ ਸਿੰਘ ਮਜੀਠੀਆ, ਭਾਈ ਯੋਧ ਸਿੰਘ ਅਤੇ ਆਦਿਕ ਜਿਹੜੇ ਗੁਰਸਿੱਖ ਸਨ, ਉਹਨਾਂ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਇੱਥੋਂ BA ਪਾਸ ਕਰਨ ਤੋਂ ਬਾਅਦ ਇਹਨਾਂ ਨੇ BT ਦਾ ਜਿਹੜਾ ਪਰਚਾ ਹੈ ਉਹ ਲਾਹੌਰ ਤੋਂ ਪਾਸ ਕੀਤਾ ਤੇ ਫਿਰ ਇਹ ਲਾਇਲਪੁਰ ਦੇ ਇਲਾਕੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਖਾਲਸਾ ਸਕੂਲ ਖੋਲ੍ਹਣ ਦੀ ਸਿੱਖਾਂ ਦੇ ਅੰਦਰ ਇੱਕ ਸੋਚ ਉੱਠੀ ਉੱਠੀ ਸੀ ਤੇ ਲਾਇਲਪੁਰ ਜਿਹੜਾ ਫੌਜੀਆਂ ਦਾ ਗੜ੍ਹ ਸੀਗਾ, ਸਿੱਖ ਫੌਜੀਆਂ ਦਾ ਗੜ੍ਹ ਸੀ, ਜਿਨ੍ਹਾਂ ਦੇ ਅੰਦਰ ਧਾਰਮਿਕ ਤੇ ਸਿੱਖ ਰਾਜਸੀ ਚੇਤਨਤਾ ਸਿਖਰ ਉੱਤੇ ਸੀ, ਉਹਨਾਂ ਨੇ ਵੀ ਇੱਕ ਛੋਟਾ ਜਿਹਾ ਸਕੂਲ ਬਣਾਇਆ ਸੀਗਾ। ਉਹਦੇ ਵਿੱਚ ਉਹਨਾਂ ਨੇ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਲੈ ਆਂਦਾ। ਇੱਥੋਂ ਹੀ ਇਹਨਾਂ ਦੇ ਨਾਮ ਦੇ ਨਾਲ ਮਾਸਟਰ ਸ਼ਬਦ ਹੈ ਜਿਹੜਾ ਉਹ ਲੱਗਾ। ਕੋਈ ਸਮਾਂ ਇਹਨਾਂ ਨੇ ਹੋਰ ਵੀ ਇੱਕ ਦੋ ਸਕੂਲਾਂ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਜਿਹੜੇ ਕੱਲਰ ਦੇ ਇਲਾਕੇ ਦੇ ਵਿੱਚ ਮੌਜੂਦ ਸਨ। ਇੱਥੇ ਲਾਇਲਪੁਰ ਰਹਿੰਦੇ ਆ ਇਹਨਾਂ ਦੀ ਸ਼ਖਸੀਅਤ ਦੇ ਅੰਦਰ ਸਿੱਖ ਰਾਜਨੀਤੀ ਦੇ ਪੱਖ ਤੋਂ ਕਾਫੀ ਵਿਕਾਸ ਹੋਇਆ। ਇੱਥੇ ਇਹਨਾਂ ਨੇ ਸੱਚਾ ਢੰਡੋਰਾ ਨਾਂ ਦਾ ਅਖਬਾਰ ਕੱਢਣਾ ਸ਼ੁਰੂ ਕੀਤਾ। ਮਾਸਟਰ ਤਾਰਾ ਸਿੰਘ ਇੱਥੋਂ ਪੱਤਰਕਾਰ ਤਾਰਾ ਸਿੰਘ ਦੇ ਰੂਪ ਦੇ ਵਿੱਚ ਵੀ ਸਾਡੇ ਸਾਹਮਣੇ ਰੂਪਮਾਨ ਹੁੰਦੇ ਆ। ਕੌਮ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਉਸ ਪ੍ਰੈਜ਼ੈਂਟ ਟਾਈਮ ਦੇ ਅੰਦਰ ਜਿਹੜੀਆਂ ਸਮੱਸਿਆਵਾਂ ਦਰਪੇਸ਼ ਸੀ, ਜਿੱਥੇ ਉਹਨਾਂ ਦੇ ਉੱਤੇ ਲਿਖਦੇ, ਨਾਲ ਉਹਨਾਂ ਦੇ ਹੱਲ ਦੇ ਬਾਰੇ ਵੀ ਗੱਲ ਕਰਦੇ। ਇਸ ਤੋਂ ਬਿਨਾਂ ਵੀ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਅਕਾਲੀ ਲਹਿਰ ਚੱਲੀ ਹੈਗੀ ਹੈ, ਪਰਦੇਸੀ ਖਾਲਸਾ, ਫਿਰ ਅਕਾਲੀ ਤੇ ਪਰਦੇਸੀ ਇਕੱਠਾ ਹੋ ਗਿਆ, ਉਦੋਂ ਬਾਅਦ ਦੇ ਵਿੱਚ ਵੀ ਇਹਨਾਂ ਨੇ ਪੰਥ ਸੇਵਕ, ਜਥੇਦਾਰ, ਪ੍ਰਭਾਤ ਅਤੇ ਆਦਿਕ ਜਿਹੜੇ ਸਮੇਂ-ਸਮੇਂ ਦੇ ਉੱਤੇ ਅਖਬਾਰ ਕੱਢੇ ਤੇ ਸਿੱਖਾਂ ਦੇ ਤੱਕ ਅਕਾਲੀ ਵਿਚਾਰਧਾਰਾ ਨੂੰ ਲੈ ਕੇ ਜਾਂਦੇ ਰਹੇ, ਹਰ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਰਹੇ। ਸੰਤ ਸਿਪਾਹੀ ਨਾਂ ਦਾ ਇਹਨਾਂ ਨੇ ਇੱਕ ਮੈਗਜ਼ੀਨ ਸ਼ੁਰੂ ਕੀਤਾ ਸੀਗਾ ਜਿਹੜਾ ਆਪਣੀ ਮਿਸਾਲ ਆਪ ਰਿਹਾ ਹੈ ਜੀ। ਉਹਦੀ ਕੋਈ ਦੂਜੀ ਮਿਸਾਲ ਲੱਭੀ ਨਹੀਂ ਜੇ ਜਾ ਸਕਦੀ, ਐਡਾ ਸ਼ਾਨਦਾਰ ਉਹ ਮੈਗਜ਼ੀਨ ਸੀ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਜੀ। ਇਹ ਤੇ ਇਹਨਾਂ ਦਾ ਪੱਤਰਕਾਰੀ ਦਾ ਸਫ਼ਰ ਹੈ। ਫਿਰ ਇਹ ਪੰਥਕ ਰਾਜਨੀਤੀ ਦੇ ਅੰਦਰ ਆਉਂਦੇ ਆ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਹੈ, ਉਸ ਵਕਤ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵੀ ਹੋਂਦ ਦੇ ਵਿੱਚ ਆ ਜਾਂਦਾ ਹੈਗਾ ਹੈ ਜੀ। ਸ਼੍ਰੋਮਣੀ ਕਮੇਟੀ ਦੁਆਰਾ ਲੱਗੇ ਹਰ ਮੋਰਚੇ ਦੇ ਵਿੱਚ ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਿਹੜੀ ਵੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਗਈ, ਇਹਨਾਂ ਨੇ ਤਨੋਂ ਮਨੋਂ ਉਹਨੂੰ ਨਿਭਾਉਣ ਦਾ ਯਤਨ ਕੀਤਾ ਹੈਗਾ ਹੈ ਜੀ। ਸ਼੍ਰੋਮਣੀ ਕਮੇਟੀ ਜਿਸ ਵਕਤ ਬਲੈਕ ਲਿਸਟ ਕੀਤੀ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਫੜ ਕੇ ਜਿਹੜੇ 40 ਦੇ ਕਰੀਬ ਪ੍ਰਮੁੱਖ ਲੀਡਰ ਸਨ ਉਹਨਾਂ ਨੂੰ ਲਾਹੌਰ ਦੇ ਕਿਲ੍ਹੇ 'ਚ ਕੈਦ ਕੀਤਾ ਗਿਆ। ਉਦੋਂ ਬਾਅਦ ਗੁਰਦੁਆਰਾ ਐਕਟ ਬਣਦਾ ਹੈਗਾ, ਕੁਝ ਬੰਦੇ ਮਾਫੀ ਮੰਗ ਕੇ ਬਾਹਰ ਆ ਜਾਂਦੇ ਹੈਗੇ ਆ, ਪਰ ਇਹ 14-15 ਦੇ ਕਰੀਬ ਸਿੰਘ ਸਨ, ਮਾਸਟਰ ਤਾਰਾ ਸਿੰਘ, ਤੇਜਾ ਸਿੰਘ ਸਮੁੰਦਰੀ ਵਰਗੇ, ਜਿਹੜੇ ਮਾਫੀ ਮੰਗਣ ਲਈ ਤਿਆਰ ਨਹੀਂ ਸਨ ਤੇ ਅੰਦਰ ਹੀ ਰਹੇ ਤੇ ਅਖੀਰ ਅੰਗਰੇਜ਼ਾਂ ਨੂੰ ਇਹਨਾਂ ਨੂੰ ਛੱਡਣਾ ਹੀ ਪਿਆ।
ਉਸ ਤੋਂ ਬਾਅਦ ਨਵਾਂ ਸਫ਼ਰ ਸ਼ੁਰੂ ਹੁੰਦਾ ਹੈ। ਇੱਥੇ ਸਿੱਖ ਰਾਜਨੀਤੀ ਦੋ ਧੜਿਆਂ 'ਚ ਪਾਟ ਜਾਂਦੀ ਹੈ, ਇੱਕ ਮਾਫੀ ਮੰਗਣ ਵਾਲਿਆਂ ਦਾ, ਜਿਹਦੇ ਸਰਦਾਰ ਬਹਾਦਰ ਮਹਿਤਾਬ ਸਿੰਘ ਸਨ ਮੁਖੀ, ਦੂਸਰੇ ਬੰਨੇ ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ ਉਹਨਾਂ ਦਾ ਧੜਾ। ਇਹਦੇ ਨਾਲ ਹੀ ਫਿਰ ਇਹਨਾਂ ਦਾ ਰਾਜਨੀਤੀ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਕੌਮੀ ਆਜ਼ਾਦੀ ਦਾ ਜਿਹੜਾ ਸੀਗਾ ਉਸ ਵਕਤ ਦਾ ਚੱਲ ਰਿਹਾ ਸੰਘਰਸ਼, ਉਹਦੇ ਵਿੱਚ ਵੀ ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਹੈ ਜਿਹੜਾ ਉਹ ਲਿਆ ਹੈ। ਸਮੇਂ-ਸਮੇਂ ਦੇ ਉੱਤੇ ਇਹਨਾਂ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਵੀ ਕੋਈ ਸੱਜਣਾਂ ਦੇ ਦੁਆਰਾ ਹੁੰਦੀ ਰਹੀ ਤੇ ਕੁਝ ਸਮੇਂ ਦੇ ਲਈ ਅਗਿਆਤਵਾਸ ਵੀ ਹੋ ਜਾਂਦੇ ਸਨ, ਜਦੋਂ ਇਹਨਾਂ ਨੂੰ ਲੱਗਦਾ ਸੀਗਾ ਕਿ ਆਪਣੇ ਭਰਾਵਾਂ ਦੇ ਨਾਲ ਨਹੀਂ ਗੇ ਉਲਝਣਾ ਗਾ। ਇਹ ਇਹਨਾਂ ਦੀ ਖਾਸੀਅਤ ਰਹੀ ਤੇ ਉਦੋਂ ਇਹ ਅਗਿਆਤਵਾਸ ਲੈ ਲਿਆ ਕਰਦੇ ਸਨ। ਫਿਰ ਆਪਾਂ ਨੂੰ ਪਤਾ ਹੈ ਉਹ ਵੇਲਾ ਆਇਆ ਜਦੋਂ ਵੰਡ ਦੀਆਂ ਗੱਲਾਂ ਤੁਰੀਆਂ ਨੇ ਤੇ ਉਦੋਂ ਵੀ 1940 ਤੋਂ ਲੈ ਕੇ ਕਰਾਚੀ ਦੇ ਵਿੱਚ ਜਿਹੜੀ ਸਿੱਖਾਂ ਦੀ ਕਾਨਫਰੰਸ ਹੋਈ ਸੀ 47 ਤੱਕ, ਇਹਨਾਂ ਦੁਆਰਾ ਤੇ ਅਕਾਲੀ ਦਲ ਦੇ ਦੁਆਰਾ ਜਿਹੜੇ ਪ੍ਰੋਗਰਾਮ ਉਲੀਕੇ ਗਏ ਸਨ, ਉਹਨਾਂ ਸਾਰਿਆਂ ਦੀ ਸਮੁੱਚਤਾ ਦੇ ਵਿੱਚ ਪੜਚੋਲ ਕਰਨ ਦੀ ਜ਼ਰੂਰਤ ਹੈਗੀ। ਅਮੂਮਨ ਅਸੀਂ ਇਕੱਲਾ ਮਾਸਟਰ ਤਾਰਾ ਸਿੰਘ ਨੂੰ ਕਹਿ ਦਿੰਦੇ ਹੈਗੇ ਆ ਜੀ ਉਹ ਜ਼ਿੰਮੇਵਾਰ ਹੈ, ਉਹਨੇ ਇੰਜ ਕਰ ਦਿੱਤਾ, ਉਂਝ ਕਰ ਦਿੱਤਾ, ਜਦੋਂ ਕਿ ਜੋ ਵੀ ਫੈਸਲੇ ਸੀਗੇ ਨਾ ਉਹ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਸੀਗੇ। ਉਹਨੂੰ ਵਿਚਾਰਨ ਦੀ ਲੋੜ ਹੈ, ਇਹ ਸਮਝਣ ਦੀ ਜ਼ਰੂਰਤ ਹੈ ਕਿ ਵਾਕਈ ਅੰਗਰੇਜ਼ ਸਿੱਖਾਂ ਨੂੰ ਕੁਝ ਦੇਣ ਲਈ ਤਿਆਰ ਸੀਗਾ ਵੀ। ਇਹਦੇ ਉੱਤੇ ਕਦੇ ਵੱਖਰੀ ਵੀਡੀਓ ਦੇ ਵਿੱਚ ਨਾ ਪੂਰੀ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਮਾਸਟਰ ਤਾਰਾ ਸਿੰਘ, ਮੁਲਕ ਜਦੋਂ ਆਜ਼ਾਦ ਹੋਇਆ, ਸਿੱਖ ਇੱਧਰਲੇ ਪਾਸੇ ਆ ਗਏ ਤੇ ਉਦੋਂ ਕਿਉਂਕਿ ਇੱਥੋਂ ਦੇ ਲੋਕਾਂ ਨੇ ਵਾਅਦੇ ਕੀਤੇ ਸੀਗੇ ਵੀ ਖੁਦ ਮੁਖਤਿਆਰੀ ਦੀ ਸਟੇਟ ਦਿਆਂਗੇ ਅਸੀਂ ਤੁਹਾਨੂੰ, ਤੇ ਜਦੋਂ ਨਹਿਰੂ ਦੇ ਨਾਲ ਇਹ ਗੱਲ ਕੀਤੀ ਮਾਸਟਰ ਜੀ ਨੇ ਤੇ ਨਹਿਰੂ ਨੇ ਆਖਿਆ ਵੀ ਹੁਣ ਤੇ ਹਾਲਾਤ ਹੀ ਬਦਲ ਗਏ ਆ। ਇੱਥੋਂ ਇੱਕ ਨਵਾਂ ਸੰਘਰਸ਼ ਸ਼ੁਰੂ ਹੋ ਜਾਂਦਾ ਹੈ ਸਿੱਖ ਸਟੇਟ ਦਾ ਜਿਹੜਾ ਸੀਗਾ ਜੀ। ਮਾਸਟਰ ਤਾਰਾ ਸਿੰਘ ਦੇ ਨਾਲ ਦੇ ਬੜੇ ਬੰਦੇ ਕਾਂਗਰਸ ਦੇ ਪੇਟੇ ਜਾ ਕੇ ਪਏ। ਉਹੀਓ ਜਿਹੜੇ ਕਹਿੰਦੇ ਸਨ ਕਿ ਸਿੱਖ ਸਟੇਟ ਚਾਹੀਦੀ ਹੈ, ਉਹ ਬਾਅਦ ਦੇ ਵਿੱਚ ਸਿੱਖ ਸਟੇਟ ਦੇ ਵਿਰੋਧੀ ਵੀ ਬਣ ਗਏ। ਉਹਨਾਂ ਨੇ ਮਾਸਟਰ ਜੀ ਦਾ ਭੰਡੀ ਪ੍ਰਚਾਰ ਵੀ ਬੜਾ ਕੀਤਾ। ਇਸ ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਪੋਲੀਟੀਕਲ ਕੈਦੀ ਹੈਗਾ ਹੈ, ਉਹ ਮਾਸਟਰ ਤਾਰਾ ਸਿੰਘ ਹੈ। ਨਰੇਲਾ ਤੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਆਪਣਾ ਦਿੱਲੀ ਦੇ ਵਿੱਚ ਅਕਾਲੀ ਕਾਨਫਰੰਸ ਹੋਣੀ ਸੀਗੀ ਤੇ ਨਹਿਰੂ ਤੇ ਪਟੇਲ ਇਹਨਾਂ ਦੇ ਨਾਲ ਅੰਦਰੋਂ ਬੜੀ ਖਾਰ ਖਾ ਰਹੇ ਸਨ। ਉਹ ਇਹੋ ਜਿਹੇ ਬੰਦਿਆਂ ਨੂੰ ਲੱਭ ਰਹੇ ਸਨ ਜਿਨ੍ਹਾਂ ਦੇ ਦੁਆਰਾ ਮਾਸਟਰ ਜੀ ਦਾ ਰੱਜ ਕੇ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਸਕੇ। ਪੰਜਾਬੀ ਸੂਬਾ ਲਹਿਰ ਚਲਾਈ, ਇਹਦੇ ਵਿੱਚ ਇੱਥੋਂ ਤੱਕ ਕਿ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਰੋਕ ਲਾ ਦਿੱਤੀ ਸੀਗੀ। ਮਾਸਟਰ ਜੀ ਨੇ ਗ੍ਰਿਫਤਾਰੀਆਂ ਦਿੱਤੀਆਂ, ਉਦੋਂ ਬਾਅਦ ਚ ਜੇਲ੍ਹਾਂ ਭਰ ਗਈਆਂ, ਇਹ ਤੋੜਨਾ ਪਿਆ ਇਹ ਜਿਹੜਾ ਹੁਕਮ ਸੀਗਾ ਅਖੀਰ ਦੇ ਉੱਤੇ ਕੈਰੋਂ ਵਰਗਿਆਂ ਨੂੰ।
ਕਾਂਗਰਸ ਨੇ ਕੈਰੋਂ ਦੇ ਜ਼ਰੀਏ ਤੇ ਕੁਝ ਹੋਰ ਜਿਹੜੇ ਸਰਕਾਰੀ ਸਿੱਖ ਸਨ ਉਹਨਾਂ ਦੇ ਜ਼ਰੀਏ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ। ਮਾਸਟਰ ਜੀ ਨੂੰ ਠਿੱਬੀ ਲਾ ਕੇ ਪ੍ਰੇਮ ਸਿੰਘ ਲਾਲਪੁਰੇ ਨੂੰ ਅੱਗੇ ਲੈ ਕੇ ਆਂਦਾ ਗਿਆ, ਪਰ ਅਖੀਰ ਦੇ ਉੱਤੇ ਜਿੱਤ ਤੇ ਸੱਚ ਦੀ ਹੋਣੀ ਸੀ, ਮੁੜ ਮਾਸਟਰ ਜੀ ਅੱਗੇ ਆ ਜਾਂਦੇ ਆ। ਅਕਾਲੀ ਦਲ ਦੇ ਵਿੱਚ ਬੜੇ ਲੀਡਰ ਸਨ ਜਿਹੜੇ ਅੱਗੇ ਪਿੱਛੇ ਹੁੰਦੇ ਰਹੇ ਆ ਸਮੇਂ-ਸਮੇਂ ਦੇ ਉੱਤੇ, ਕਿਤੇ ਕਾਂਗਰਸ ਚਲੇ ਗਏ, ਕਿਤੇ ਅਕਾਲੀ ਦਲ ਚ ਆ ਗਏ, ਪਰ ਮਾਸਟਰ ਜੀ ਅਕਾਲੀ ਦਲ ਦੇ ਵਿੱਚ ਹੀ ਖਲੋਤੇ ਰਹੇ ਹਮੇਸ਼ਾ। ਉਹਨਾਂ ਕਾਂਗਰਸ ਕਦੇ ਵੀ ਜੁਆਇਨ ਨਹੀਂ ਕੀਤੀ। ਫਿਰ ਜਦੋਂ ਜਿਹੜੇ ਸਿੱਖ ਸਨ ਕੁਝ ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ, ਕਿਉਂਕਿ ਸਿੱਖੀ ਅੰਦਰ ਤੇ ਵੈਸੇ ਇਹ ਚੀਜ਼ਾਂ ਨਹੀਂ ਹੈਗੀਆਂ, ਪਰ ਫਿਰ ਵੀ ਜਿਹੜੇ ਕੁਝ ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਸਨ ਜਾਂ ਹੋਰ ਬਰਾਦਰੀਆਂ ਦੇ ਵਿੱਚੋਂ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਸੀ ਜਿਹੜਾ, ਉਹ ਨਹੀਂ ਦਿੱਤਾ ਜਾ ਰਿਹਾ ਸੀਗਾ ਜੀ। ਤੇ ਇਹਦੇ ਲਈ ਸੰਘਰਸ਼ ਕੀਤਾ ਮਾਸਟਰ ਤਾਰਾ ਸਿੰਘ ਉਹਨਾਂ ਨੇ ਤੇ ਗਿਆਨੀ ਕਰਤਾਰ ਸਿੰਘ ਉਹਨਾਂ ਨੇ ਰਲ ਕੇ ਕੇਂਦਰ ਦੇ ਕੋਲੋਂ ਉਹਨਾਂ ਦਾ ਬਣਦਾ ਹੱਕ ਜਿਹੜਾ ਸੀਗਾ ਕੋਟੇ ਦਾ, ਉਹ ਲੈ ਕੇ ਉਹਨਾਂ ਨੂੰ ਦਿੱਤਾ। ਫਿਰ ਆਪਾਂ ਦੇਖ ਸਕਦੇ ਹੈਗੇ ਆ, ਇੱਕ ਨਹੀਂ ਬੇਅੰਤ ਥਾਵਾਂ ਦੇ ਉੱਤੇ ਜਦੋਂ ਸਰਕਾਰੀ ਦਖਲਅੰਦਾਜ਼ੀ ਸ਼ੁਰੂ ਹੋਈ ਗੁਰਦੁਆਰਿਆਂ ਦੇ ਵਿੱਚ, ਤੇ ਉਦੋਂ ਵੀ ਮਾਸਟਰ ਤਾਰਾ ਸਿੰਘ ਨੇ ਜੱਦੋ-ਜਹਿਦ ਕੀਤੀ। ਫਿਰ ਮਾਸਟਰ ਤਾਰਾ ਸਿੰਘ ਤੇ ਨਹਿਰੂ ਸਮਝੌਤਾ ਹੁੰਦਾ ਹੈ ਜੀ, ਉਹ ਪੜ੍ਹਨ ਵਾਲਾ ਹੈ, ਉਹਦੇ ਉੱਤੇ ਵੱਖਰੀ ਗੱਲ ਕਰਾਂਗੇ ਕਿਤੇ। ਹੁਣ ਜਦੋਂ ਮਾਸਟਰ ਤਾਰਾ ਸਿੰਘ ਜੀ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਹੋ ਰਹੀ ਸੀ ਨਾ, ਤੇ ਉਦੋਂ ਫਿਰ ਸੰਤ ਫਤਿਹ ਸਿੰਘ ਉਹਨਾਂ ਨੂੰ ਅੱਗੇ ਲੈ ਕੇ ਆਂਦਾ ਗਿਆ। ਮਾਸਟਰ ਤਾਰਾ ਸਿੰਘ ਜੀ ਹੌਲੀ-ਹੌਲੀ ਪਿੱਛੇ ਧੱਕ ਦਿੱਤੇ ਗਏ, ਉਹਨਾਂ ਨੂੰ ਕਿਨਾਰੇ ਧੱਕ ਦਿੱਤਾ ਗਿਆ। ਇਹ ਸਾਰੇ ਕਾਸੇ ਦੇ ਪਿੱਛੇ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਪਾਰਟੀ ਪੂਰੀ ਤਰ੍ਹਾਂ ਸਰਗਰਮ ਸੀਗੀ ਜੀ। ਚਲੋ ਵੇਲਾ ਆਇਆ, ਮਾਸਟਰ ਜੀ ਨੇ ਦੇਖਿਆ ਕਿ ਹੁਣ ਉਹਨਾਂ ਦੀ ਸਿੱਖ ਸਿਆਸਤ ਦੇ ਵਿੱਚ ਉਹ ਬਣਦੀ ਥਾਂ ਨਹੀਂ ਰਹੀ ਤੇ ਉਹਨਾਂ ਨੇ ਅਗਿਆਤਵਾਸ ਲੈ ਲਿਆ। ਤੇ ਸੰਤ ਫਤਿਹ ਸਿੰਘ ਲੰਗੜਾ ਪੰਜਾਬ ਲੈ ਕੇ ਖੁਸ਼ ਹੋ ਗਏ, ਵਲਾਇਤ ਚਲੇ ਗਏ। ਪਰ ਜਦੋਂ ਮਾਸਟਰ ਤਾਰਾ ਸਿੰਘ ਨੂੰ ਪਤਾ ਲੱਗਾ ਤੇ ਉਹ ਫਿਰ ਮੈਦਾਨ ਦੇ ਵਿੱਚ ਕੁੱਦੇ। ਉਹਨਾਂ ਨੇ ਸਿੱਖਾਂ ਨੂੰ ਜਾਣੂ ਕਰਵਾਇਆ ਕਿ ਉਹਨਾਂ ਦੇ ਨਾਲ ਕਿੱਡਾ ਵੱਡਾ ਧੋਖਾ ਹੋ ਗਿਆ ਹੈ ਜੀ। ਉਹ ਸੁਚੇਤ ਹੋਣ, ਪੰਥ ਲਈ ਜੀਵੇ ਤੇ ਪੰਥ ਲਈ ਮਰੇ। 22 ਨਵੰਬਰ 1967 ਈਸਵੀ ਨੂੰ ਇਹ ਗੁਰੂ ਕਾ ਸਿੱਖ ਸਦੀਵੀ ਵਿਛੋੜਾ ਪੰਥ ਨੂੰ ਦੇ ਜਾਂਦਾ ਹੈ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਸ਼੍ਰੋਮਣੀ ਕਮੇਟੀ ਦਾ ਉਹ ਵਾਹਿਦ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦਾ, ਸੈਂਟਰਲ ਸਿੱਖ ਲੀਗ ਦਾ, ਜਿਹੜਾ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋ ਕੇ ਖੰਡੇ ਬਾਟੇ ਦੀ ਪੌਲ ਛਕਾਉਂਦਾ ਰਿਹਾ ਹੈ।
ਉਹ ਸਿਫਾਰਸ਼ਾਂ ਦੇ ਬਹੁਤ ਵਿਰੋਧੀ ਸਨ। ਦਰਬਾਰ ਸਾਹਿਬ ਦੇ ਲਈ ਗ੍ਰੰਥੀ ਸਿੰਘ ਦੀ ਚੋਣ ਹੋਣੀ ਸੀ, ਅਖਬਾਰਾਂ ਦੇ ਵਿੱਚ ਇਹਦੇ ਬਾਰੇ ਨੋਟੀਫਿਕੇਸ਼ਨ ਦਿੱਤਾ ਗਿਆ ਸੀ ਬਕਾਇਦਾ, ਤੇ ਗੁਜਰਾਂਵਾਲੇ ਦੀ ਸੰਗਤ ਚਾਹੁੰਦੀ ਸੀ ਉੱਥੋਂ ਦਾ ਇੱਕ ਗ੍ਰੰਥੀ ਸਿੰਘ ਸਨ ਜਿਹਨਾਂ ਨੂੰ ਦਰਬਾਰ ਸਾਹਿਬ ਲਗਾ ਦਿੱਤਾ ਜਾਏ। ਤੇ ਉੱਥੋਂ ਦੇ ਮੋਹਤਬਰ ਸਿੱਖ ਜਦੋਂ ਮਾਸਟਰ ਤਾਰਾ ਸਿੰਘ ਜੀ ਨੂੰ ਮਿਲਣ ਵਾਸਤੇ ਆਏ ਤੇ ਉਹਨਾਂ ਨੇ ਆ ਕੇ ਹਾਲ ਚਾਲ ਪੁੱਛਣ ਤੋਂ ਬਾਅਦ ਜਦੋਂ ਆਹ ਗੱਲ ਕੀਤੀ ਨਾ, ਤੇ ਮਾਸਟਰ ਤਾਰਾ ਸਿੰਘ ਜੀ ਉਹਨਾਂ ਦੇ ਗਲ ਪੈ ਗਏ। ਕਹਿਣ ਲੱਗੇ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਉਹ ਕੋਈ ਮੇਰਾ ਘਰ ਹੈ ਜੀ? ਉਹ ਗੁਰੂ ਦਾ ਘਰ ਹੈ, ਨੋਟੀਫਿਕੇਸ਼ਨ ਦਿੱਤਾ ਜਾ ਚੁੱਕਾ ਹੈ, ਕਮੇਟੀ ਬਣ ਚੁੱਕੀ ਹੈ ਜੀ, ਉਹਨਾਂ ਦੇ ਤੱਕ ਤੁਸੀਂ ਅਪਰੋਚ ਕਰੋ। ਜੇ ਤੁਹਾਡੇ ਭਾਈ ਸਾਹਿਬ ਕਾਬਲ ਹੋਵਣਗੇ ਤੇ ਉਹਨਾਂ ਨੂੰ ਜ਼ਰੂਰ ਉੱਥੇ ਥਾਂ ਮਿਲ ਜਾਏਗੀ। ਉੱਥੇ ਉਹ ਸਾਰਿਆਂ ਦੀ ਕਾਬਲੀਅਤ ਦੇਖਣ ਦੇ ਲਈ ਤੇ ਉਹ ਕਮੇਟੀ ਬਣਾਈ ਗਈ ਹੈ ਨਾ। ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਜਿਹੜੇ ਕਾਬਲ ਬੰਦੇ ਆ ਨਾ, ਉਹ ਅੱਗੇ ਆਓ। ਤੇ ਅੱਜ ਤੁਸੀਂ ਝਾਤੀ ਮਾਰ ਕੇ ਦੇਖੋ, ਸਿਫਾਰਸ਼ਾਂ ਹੀ ਚੱਲਣ ਡਈਆਂ ਨੇ ਸਾਰੇ ਪਾਸੇ। ਉਹਨਾਂ ਦੀ ਇਮਾਨਦਾਰੀ ਦੇਖੋ ਤੁਸੀਂ ਮਾਸਟਰ ਤਾਰਾ ਸਿੰਘ ਉਹਨਾਂ ਦੀ। ਉਹ ਜ਼ਿਕਰ ਆਉਂਦਾ, ਕਹਿੰਦੇ ਉਹਨਾਂ ਦੀ ਆਪਣੀ ਬੱਚੀ ਬਿਮਾਰ ਤੇ ਜਦੋਂ ਉਹਨਾਂ ਪਾਸ ਪੈਸੇ ਮੰਗਣ ਆਈ ਤੇ ਉਹਨਾਂ ਨੇ ਖੀਸਾ ਦਿਖਾ ਦਿੱਤਾ ਵੀ ਧੀਏ ਪੈਸੇ ਹੈ ਨਹੀਂ ਗੇ, ਡਾਕਟਰ ਨੂੰ ਜਾ ਕੇ ਕਹਿ ਦੀਂ ਖਾਤੇ 'ਚ ਲਿਖ ਲਵੇ, ਜਦੋਂ ਹੋਣਗੇ ਦੇ ਦਿਆਂਗੇ। ਤੇ ਥੋੜ੍ਹੇ ਟਾਈਮ ਬਾਅਦ ਅਕਾਲੀ ਦਲ ਦਾ ਕੋਈ ਵਰਕਰ ਪੈਸੇ ਮੰਗਣ ਆਇਆ ਤੇ ਉਹਨਾਂ ਨੇ ਆਪਣੇ ਦੂਸਰੇ ਖੀਸੇ 'ਚੋਂ ਕੱਢ ਕੇ ਪੈਸੇ ਦੇ ਦਿੱਤੇ। ਤੇ ਕੋਲ ਬੈਠੇ ਸੱਜਣ ਨੇ ਪੁੱਛਿਆ ਵੀ ਮਾਸਟਰ ਜੀ ਇਹ ਕੀ? ਕਹਿਣ ਲੱਗੇ ਮੇਰੇ ਘਰ ਵਾਲਾ ਖੀਸਾ ਖਾਲੀ ਹੈ, ਉਹ ਪੰਥ ਵਾਲਾ ਖੀਸਾ ਹੈ, ਉਹ ਪੰਥ ਦੀ ਸੇਵਾ ਦੇ ਵਾਸਤੇ, ਉਹਦੇ ਵਿੱਚੋਂ ਮੈਂ 1 ਰੁਪਈਆ ਵੀ ਆਪਣੇ ਘਰ 'ਚ ਨਹੀਂ ਜੇ ਵਰਤ ਸਕਦਾ। ਆਪਣੇ ਘਰੋਂ ਸਾਈਕਲ ਦੇ ਉੱਤੇ ਉਹ ਆਉਂਦੇ ਰਹੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ। ਸ਼੍ਰੋਮਣੀ ਕਮੇਟੀ ਦੇ ਪੈਨ ਨਾਲ ਇੱਕ ਅੱਖਰ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਕਾਗਜ਼ ਦੇ ਉੱਤੇ ਨਹੀਂ ਲਿਖਦੇ ਸਨ। ਆਖਿਆ ਕਰਦੇ ਸਨ ਇਹ ਪੰਥ ਦੇ ਪੈਸੇ ਦੀ ਸਿਆਹੀ ਹੈ ਜੀ। ਉਹਦੇ ਵਰਗਾ ਇਮਾਨਦਾਰ ਲੱਭਿਆ ਜਾ ਸਕਦਾ? ਗੁਰਮੁਖ ਸਿੰਘ ਹੋਣਾਂ ਨੇ, ਜਿਹੜਾ ਐਡਾ ਵਿਰੋਧੀ ਰਿਹਾ ਮਾਸਟਰ ਤਾਰਾ ਸਿੰਘ ਦਾ, ਉਹਨੇ ਖੁਦ ਲਿਖਿਆ ਹੈ ਜੀ ਉਹਨਾਂ ਦੇ ਕਿਰਦਾਰ ਦੇ ਬਾਰੇ, ਜਿਹੜਾ ਉਹਨਾਂ ਨੇ ਇੱਕ ਗੋਰੀ ਦੇ ਮੂੰਹੋਂ ਸੁਣਿਆ ਸੀਗਾ ਜਿਹਨੇ ਸਫ਼ਰ ਕੀਤਾ ਸੀ ਬੰਬੇ ਤੋਂ ਪੰਜਾਬ ਦਾ, ਕਿ ਉਸ ਡੱਬੇ 'ਚ ਮਾਸਟਰ ਤਾਰਾ ਸਿੰਘ ਬੈਠੇ ਹੋਏ ਸਨ, ਮਜਾਲ ਹੈ ਉਹਨਾਂ ਨੇ ਅੱਖ ਚੁੱਕ ਕੇ ਵੀ ਉੱਪਰ ਦੇਖਿਆ ਹੋਵੇ। ਮਾਸਟਰ ਤਾਰਾ ਸਿੰਘ, ਮੈਨੂੰ ਬੜੀ ਪਿਆਰੀ ਗੱਲ ਚੇਤੇ ਆਈ। ਨਹਿਰੂ ਨੇ ਇੱਕ ਵਾਰੀ ਕੋਸ਼ਿਸ਼ ਕੀਤੀ ਕਿ ਜਿਵੇਂ ਦੂਸਰੇ ਅਕਾਲੀ ਲੀਡਰ ਹੈਗੇ ਆ, ਉਹ ਅਹੁਦਿਆਂ ਦੇ ਪਿੱਛੇ ਦੌੜਦੇ ਭੱਜਦੇ ਆ, ਉਹਨੇ ਮਾਸਟਰ ਤਾਰਾ ਸਿੰਘ ਦੇ ਕੰਨਾਂ ਦੇ ਵਿੱਚ ਇਹ ਗੱਲ ਪਾਉਣ ਦੀ ਕੋਸ਼ਿਸ਼ ਕੀਤੀ ਵੀ ਤੁਹਾਨੂੰ ਉਪ ਰਾਸ਼ਟਰਪਤੀ ਬਣਾ ਦਿਆਂਗੇ। ਤੇ ਮਾਸਟਰ ਤਾਰਾ ਸਿੰਘ ਜੀ ਨੇ ਇਸ ਗੱਲ ਦਾ ਮਨ੍ਹਾ ਕਰ ਦਿੱਤਾ। ਤੇ ਜਦੋਂ ਕੁਝ ਸਿੱਖ ਆਗੂਆਂ ਨੂੰ, ਜਿਹਦੇ ਚ ਭਾਨ ਸਿੰਘ ਹੋਣੀਂ, ਭਗਤ ਸਿੰਘ ਹੋਣੀਂ ਸਨ, ਗੋਪਾਲ ਸਿੰਘ ਕੌਮੀ ਹੋਣੀਂ ਸਨ, ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਮਾਸਟਰ ਜੀ ਨੂੰ ਆਖਿਆ ਵੀ ਤੁਸੀਂ ਜਵਾਬ ਕਾਹਤੋਂ ਦੇ ਦਿੱਤਾ ਹੈ?
ਤੇ ਮਾਸਟਰ ਜੀ ਦਾ ਉੱਤਰ ਸੀਗਾ, ਕਹਿਣ ਲੱਗੇ ਅਕਾਲੀ ਦਲ ਨੂੰ ਬਚਾਉਣ ਵਾਸਤੇ। ਕਹਿਣ ਲੱਗੇ ਚੇਤਾ ਰੱਖਣਾ, ਜਿੰਨਾ ਚਿਰ ਅਕਾਲੀ ਦਲ ਦਾ ਪ੍ਰਧਾਨ ਕੋਈ ਵੀ ਸਰਕਾਰੀ ਅਹੁਦਾ ਨਹੀਂ ਸਵੀਕਾਰਦਾਗਾ, ਓਨਾ ਚਿਰ ਹੀ ਉਹ ਪੰਥ ਦੀ ਗੱਲ ਕਰ ਸਕੇਗਾ। ਤੇ ਜਿਸ ਦਿਨ ਅਕਾਲੀ ਦਲ ਦਾ ਪ੍ਰਧਾਨ ਸਰਕਾਰੀ ਅਹੁਦਾ ਸਵੀਕਾਰ ਲਵੇਗਾ ਨਾ ਕਿਸੇ ਤਰ੍ਹਾਂ ਦਾ ਵੀ, ਉਹਦੇ ਬਸ ਅਕਾਲੀ ਦਲ ਖੇਰੂ ਖੇਰੂ ਹੋ ਜਾਏਗਾ। ਤੇ ਇਹਦੀ ਤੇ ਮਿਸਾਲ ਅੱਜ ਸਾਡੇ ਸਾਹਮਣੇ ਹੈ। ਅਕਾਲੀ ਦਲ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ, ਉਹ ਇਹੀਓ ਤੇ ਹੈਗੇ ਆ ਜੀ। ਸੋ ਜ਼ਰੂਰਤ ਹੈ ਉਹਨਾਂ ਦੇ ਜੀਵਨ ਦੇ ਪਾਸੋਂ ਸਾਨੂੰ ਸਿੱਖਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।